ਇੱਕ ਤਾਂ ਜ਼ਿਲ੍ਹੇ 'ਚ ਮੀਟਿੰਗ ਕਰਨੀ ਹੈ ਜੀ, ਸਾਰੇ ਜਿਹੜੇ ਜਥੇਦਾਰ ਸਾਹਿਬ ਹੈਗੇ ਆ, ਬੀਬੀਆਂ ਹੈਗੀਆਂ। ਦੂਜਾ ਸੇਖੋਂ ਸਾਹਿਬ ਨੂੰ ਮਿਲਣਾ, ਜਿਹੜੇ ਸਾਡੇ ਬਹੁਤ ਸੀਨੀਅਰ ਲੀਡਰ ਹੈ, ਜਨਰਲ ਸੈਕਟਰੀ ਹੈ। ਉਹਨਾਂ ਨੂੰ ਕਹਿੰਦੇ ਆ ਕਿ ਕੈਂਸਰ ਹੋ ਗਿਆ, ਤੇ ਅਸੀਂ ਉਹਨਾਂ ਨੂੰ ਵੀ ਮਿਲਣਾ, ਆਪਣੇ ਜਥੇਦਾਰ ਸਾਹਿਬ ਨੂੰ ਮਿਲਣਾ, ਬੀਬੀਆਂ ਨੂੰ ਮਿਲਣਾ ਹੈਗਾ। ਤੇ ਅਸੀਂ ਪੰਜਾਬ ਦੀ ਗੱਲ ਕਰਨੀ ਹੈਗੀ ਹੈ, ਜੋ ਜ਼ੁਲਮ ਹੋ ਰਿਹਾ ਹੈ ਸਿੱਖਾਂ ਦੇ ਉੱਤੇ। ਸੈਂਟਰ ਦੀ ਸਰਕਾਰ ਨੇ ਆਰਡਰ ਦੇ ਦਿੱਤੇ ਹੈ ਕਿ ਹੁਣ ਤੋਂ ਜਿਹੜੇ ਲੋਕ ਸਿੱਖ ਖਾਲਿਸਤਾਨ ਮੰਗਦੇ ਹੈ, ਉਹ ਪ੍ਰੈਸ਼ਰ ਹੇਠ ਆ ਕੇ ਬਾਹਰ ਦੇ ਮੁਲਕਾਂ 'ਚ ਚਲੇ ਜਾਂਦੇ ਸੀਗੇ। ਤੇ ਮੋਦੀ ਸਾਹਿਬ ਕਹਿੰਦੇ ਅਸੀਂ ਬਾਹਰ ਦੇ ਮੁਲਕਾਂ ਨੂੰ ਰਿਪੋਰਟਾਂ ਭੇਜਦੇ ਸੀਗੇ, ਦਸਤਾਵੇਜ਼ ਭੇਜਦੇ ਸੀਗੇ ਕਿ ਇਹ ਫਰਾਰ ਲੋਕ ਹੈਗੇ ਆ, ਇਹਨਾਂ ਨੂੰ ਵਾਪਸ ਭੇਜੋ। ਪਰ ਹੁਣ ਅਸੀਂ ਸਿੱਧੀ ਗੋਲੀ ਮਾਰਦੇ ਹਾਂ, ਜਿਹੜਾ ਕਿ ਇਹ ਬਹੁਤ ਖਤਰਨਾਕ ਸਮਾਂ ਸਿੱਖਾਂ ਦੇ ਉੱਤੇ ਆਇਆ ਹੋਇਆ। ਤਾਂ ਇਹਦੇ ਬਾਰੇ ਸਾਰੀਆਂ ਚੀਜ਼ਾਂ ਪਾਰਟੀ ਨੂੰ ਤੁਹਾਨੂੰ ਦੱਸਣੀਆਂ ਹੈਗੀਆਂ ਕਿ ਜਿਵੇਂ ਕੈਨੇਡਾ ਦੇ ਵਿੱਚ ਤਿੰਨ ਸਿੱਖਾਂ ਨੂੰ ਮਾਰ ਦਿੱਤਾ ਹੈਗਾ, ਫਿਰ ਬਰਤਾਨੀਆ ਦੇ ਵਿੱਚ ਇੱਕ ਨੂੰ ਮਾਰਤਾ ਹੈ, ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਾਰਨ ਦੀ, ਪਰ ਉਹ ਕਾਮਯਾਬ ਨਹੀਂ ਹੋਈ, ਉਹ ਬੰਦਾ ਫੜਿਆ ਗਿਆ। ਔਰ ਫਿਰ ਪਾਕਿਸਤਾਨ ਦੇ ਵਿੱਚ ਦੋ ਸਿੰਘ ਮਾਰਤੇ ਹੈ, ਔਰ ਹਰਿਆਣੇ ਦੇ ਵਿੱਚ ਇੱਕ ਮਾਰਤਾ ਹੈ, ਪੰਜਾਬ ਦੇ ਵਿੱਚ ਇੱਕ ਮਾਰਤਾ ਹੈਗਾ। ਜੋ ਇਹ ਜਿਹੜੀ ਪਾਲਿਸੀ ਹੈ, ਇਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਬਹੁਤ ਖਤਰਨਾਕ ਪਾਲਿਸੀ ਹੈ, ਕਿਉਂ ਕਰਕੇ ਇੰਡੀਆ ਦੂਜੇ ਮੁਲਕਾਂ ਦੀ ਬਾਦਸ਼ਾਹੀ ਸੋਵਰੇਨਿਟੀ ਨੂੰ ਤੋੜ ਕੇ ਇਹ ਉੱਥੇ ਸਿੱਖਾਂ ਨੂੰ ਮਰਵਾ ਰਿਹਾ ਹੈ। ਤੇ ਅਸੀਂ ਕਿੰਨੇ ਚਿਰ ਦੇ ਕਹਿ ਰਹੇ ਹਾਂ ਕਿ ਇਹ ਸਾਰੇ ਜਿੰਨੇ ਵੀ ਗੁਰਦੁਆਰੇ ਬਾਹਰ ਦੇ ਮੁਲਕਾਂ 'ਚ ਹੈਗੇ ਹੈ, ਉਹਨਾਂ ਦੇ ਉੱਤੇ ਨਿਗਾਹ ਰੱਖਦੀ ਹੈ ਰਾਅ, ਜਿਹੜੀ ਇੰਟੈਲੀਜੈਂਸ ਇੰਡੀਆ ਦੀ ਹੈਗੀ ਹੈ। ਤੇ ਜਿਹੜੇ ਸਿੱਖ ਤਾਂ ਰਾਅ ਦੇ ਨਾਲ, ਹਕੂਮਤ ਦੇ ਨਾਲ ਚੱਲਦੇ ਹੈ, ਉਹਨਾਂ ਨੂੰ ਸਹੂਲਤਾਂ ਦੇ ਦਿੰਦੀ ਹੈ, ਵੀਜ਼ੇ ਦੇ ਦਿੰਦੀ ਹੈ। ਜਿਹੜੇ ਸਿੱਖ ਨਹੀਂ ਚੱਲਦੇ, ਉਹਨਾਂ ਨੂੰ ਵੀਜ਼ਾ ਨਹੀਂ ਦਿੰਦੀ ਤੇ ਹੋਰ ਤੰਗ ਕਰਨ ਦੀ ਕੋਸ਼ਿਸ਼ ਕਰਦੀ ਹੈ, ਇੱਥੇ ਉਹਨਾਂ ਦੇ ਘਰਦਿਆਂ ਨੂੰ ਫੜ ਲੈਂਦੀ ਹੈ। ਸੋ ਇਹ ਸਾਰੀਆਂ ਜਿਹੜੀਆਂ ਖਤਰਨਾਕ ਚੀਜ਼ਾਂ ਹੋ ਰਹੀਆਂ, ਇਹਦੇ ਬਾਰੇ ਅਸੀਂ ਗੱਲ ਕਰਨੀ ਹੈ।
ਇੱਕ ਗੱਲ ਹੋਰ ਆ ਮਾਨ ਸਾਹਿਬ, ਪੰਜਾਬ ਦੇ ਲੋਕ ਛੇਤੀ ਪਲਟ ਜਾਂਦੇ। ਜਿਸ ਤਰ੍ਹਾਂ ਐਤਕੀ ਸਰਬਜੀਤ ਸਿੰਘ ਖਾਲਸਾ ਜਿੱਤੇ ਆ, ਲੋਕਾਂ ਦੀ ਇਹ ਹਮਦਰਦੀ ਹੋ ਗਈ ਕਿ ਇਹਦੇ ਪਿਤਾ ਨੇ ਸ਼ਹੀਦੀ ਦਿੱਤੀ ਸੀਗੀ ਕੌਮ ਦੀ ਖਾਤਰ। ਤੁਸੀਂ ਆਪਦੀ ਸਿਹਤ ਤੇ ਕਿੰਨਾ ਤਸ਼ੱਦਦ ਹੰਢਾਇਆ, ਨੌਕਰੀ ਛੱਡਣੀ ਪਈ ਤੁਹਾਨੂੰ, ਨਹੁੰ ਕਟਵਾਉਣੇ ਪਏ, ਜੇਲ੍ਹਾਂ ਵਿੱਚ ਤੁਹਾਨੂੰ ਹੱਦ ਦਰਜੇ ਦੇ ਤਸੀਹੇ ਦਿੱਤੇ ਗਏ। ਇਹ ਦੁਨੀਆ ਤੁਹਾਡੇ ਵੱਲ ਨੂੰ ਕਿਉਂ ਨਹੀਂ ਪਲਟੀ? ਇੱਕ ਵਾਰ ਪਲਟੀ ਸੀ, ਸਾਰੀਆਂ ਸਾਰੀਆਂ ਸੀਟਾਂ ਮਿਲ ਗਈਆਂ ਸੀ। ਉਹ ਤੋਂ ਬਾਅਦ ਦੁਬਾਰਾ ਕੀ ਕਮੀ ਆ ਗਈ ਪਾਰਟੀ ਦੇ ਵਿੱਚ? ਕਿਉਂ ਨਹੀਂ ਉਹ ਉਤਸ਼ਾਹ ਮਿਲ ਰਿਹਾ ਲੋਕਾਂ ਵਿੱਚ, ਉਹ ਬਲ ਕਿਉਂ ਨਹੀਂ ਬਣ ਰਿਹਾ? ਇਹਦੇ ਵਿੱਚ ਕੀ ਕਮੀ ਹੈ ਜੀ?
ਮੇਰੇ 'ਚ ਕਮੀ ਹੈ, ਲੋਕਾਂ 'ਚ ਤਾਂ ਕਮੀ ਕੋਈ ਨਹੀਂ ਹੈਗੀ। ਉਹਨਾਂ ਨੇ ਤਾਂ ਬਹੁਤ ਵੋਟਾਂ ਪਾਈਆਂ, ਪਰ ਪੂਰੀ ਤਰ੍ਹਾਂ ਨਹੀਂ ਪਾਉਂਦੇ ਹੈਗੇ, ਸੋ ਮੈਂ ਹਾਰ ਜਾਂਦਾ, ਪਰ ਮੈਂ ਕਦੇ ਪਿੱਛੇ ਤਾਂ ਨਹੀਂ ਹਟਿਆ ਹੈਗਾ।
ਹੁਣ ਤੁਹਾਡਾ ਅਗਲਾ ਕੀ ਪਲਾਨ ਹੋਊਗਾ ਜੀ, ਕੀ ਪ੍ਰੋਗਰਾਮ ਹੋਊਗਾ? ਜਿਸ ਤਰ੍ਹਾਂ ਨਵਾਂ ਹੀ ਅਕਾਲੀ ਦਲ ਆ ਰਿਹਾ, ਕਿਆਸ ਅਰਾਈਆਂ ਦਾ ਵੀ ਨਵਾਂ ਉੱਭਰ ਰਿਹਾ ਕੋਈ, ਕੀ ਇਹ ਨਵੀਂ ਪਾਰਟੀ ਦਾ ਹੋਣਾ ਕੋਈ ਸਿੱਖ ਕੌਮ ਨੂੰ ਫਾਇਦਾਮੰਦ ਆ ਜਾਂ ਨਹੀਂ ਤੁਹਾਡੇ ਹਿਸਾਬ ਨਾਲ?
ਮੈਨੂੰ ਤਾਂ ਇਹਦਾ ਕੋਈ ਗਿਆਨ ਨਹੀਂ ਜੀ ਕਿ ਨਵਾਂ ਫਾਇਦਾ ਹੋਊਗਾ ਕਿ ਨਹੀਂ ਹੋਊਗਾ। ਸਾਡੀ ਪਾਰਟੀ ਹੈਗੀ ਹੈ ਜਿਹੜੀ ਪੂਰੀ ਕੰਮ ਕਰ ਰਹੀ ਹੈ, ਸਾਰੇ ਮੁਲਕਾਂ ਦੇ ਵਿੱਚ ਸਾਡੇ ਬ੍ਰਾਂਚਿਸ ਹੈਗੀਆਂ, ਸਾਰੇ ਹਲਕਿਆਂ ਦੇ ਵਿੱਚ ਹੈਗੀਆਂ, ਤਾਂ ਸਾਡੀ ਪਾਰਟੀ ਬਹੁਤ ਤਕੜੀ ਹੈ ਤੇ ਅਸੀਂ ਸਮਝਦੇ ਹਾਂ ਕਿ ਸਾਡੀ ਪਾਰਟੀ ਦੇ ਨਾਲ ਕੋਈ ਹੋਰ ਪਾਰਟੀ ਇੱਥੇ ਬਣ ਨਹੀਂ ਸਕਦੀ ਹੈ।
ਇੱਕ ਮਾਨ ਸਾਹਿਬ, ਜਿਹੜੇ ਪ੍ਰਦੇਸ਼ਾਂ ਦੇ ਵਿੱਚ ਸਿੱਖ ਕੌਮ ਲਈ ਚੱਲ ਰਹੇ, ਤੁਸੀਂ ਦੱਸਿਆ ਜਿਸ ਤਰ੍ਹਾਂ ਪੰਨੂ ਜੀ ਹੋ ਗਏ, ਜਿਸ ਤਰ੍ਹਾਂ ਭਾਈ ਹਰਦੀਪ ਸਿੰਘ ਨਿੱਝਰ ਜੀ ਨੂੰ ਸ਼ਹੀਦ ਕੀਤਾ ਗਿਆ, ਪਾਕਿਸਤਾਨ ਦੇ ਵਿੱਚ ਪੰਜਵੜ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਇਸ ਤਰ੍ਹਾਂ ਦੇ ਸ਼ਹੀਦਾਂ ਵਾਸਤੇ ਵੀ ਕੋਈ ਤੁਹਾਡੀ ਪਾਰਟੀ ਉਪਰਾਲਾ ਕਰ ਰਹੀ ਹੈ, ਕੋਈ ਬੇਸ ਬਣਾ ਰਹੀ ਹੈ ਜੀ?
ਅਸੀਂ ਇਹ ਜਿਹੜੀ ਗੱਲ ਕਰਦੇ ਹਾਂ ਜੀ, ਹੋਰ ਤਾਂ ਕੋਈ ਤੁਸੀਂ ਸੁਣਿਆ ਕਿਸੇ ਪਾਰਟੀ ਨੇ ਗੱਲ ਕੀਤੀ ਹੋਵੇ, SGPC ਨੇ ਕੀਤੀ ਹੋਵੇ? ਸਿਰਫ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਦੀ ਗੱਲ ਕਰਦਾ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਟਾਈਮ ਦੇ ਟਾਈਮ ਦੱਸ ਰਿਹਾ ਕੀ ਹੋ ਰਿਹਾ। ਹੁਣ ਤੁਹਾਨੂੰ ਇਹ ਨਹੀਂ ਪਤਾ ਕਿ ਸਕਾਟਲੈਂਡ ਦੀ ਪਾਰਲੀਮੈਂਟ ਨੇ ਵੀ ਮਤਾ ਪਾਸ ਕਰਤਾ ਹੈ ਕਿ ਸਿੱਖਾਂ ਦੇ ਉੱਤੇ 1984 ਦੇ ਵਿੱਚ ਕਤਲੇਆਮ ਹੋਈ ਹੈ, ਬੀਬੀਆਂ ਦੇ ਨਾਲ ਬਦਫੇਲੀਆਂ ਹੋਈਆਂ, ਸਾਰਾ ਕੁਛ ਹੈ। ਤੇ ਅਮਰੀਕਾ ਨੇ ਵੀ ਬਹੁਤ ਤਕੜਾ ਸਟੈਂਡ ਲਿਆ ਕਿ ਸਾਡੀ ਤੁਸੀਂ ਬਾਦਸ਼ਾਹੀ ਤੋੜਨ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਦੇ ਹੈਗੇ। ਤੇ ਸਾਨੂੰ ਬਾਕੀ ਦੇ ਜਿਹੜੇ ਅਫਸਰ ਹੈਗੇ ਆ ਜਿਨ੍ਹਾਂ ਨੇ ਸ਼ੁਰੂ ਕੀਤਾ ਪੰਨੂ ਨੂੰ ਸਾਜ਼ਿਸ਼ ਬਣਾਈ ਮਾਰਨ ਦੀ, ਉਹਦੇ ਵੀ ਨਾਂ ਸਾਨੂੰ ਦੱਸੋ। ਤੇ ਇੱਕ ਬੰਦਾ ਗੁਪਤਾ ਫੜ ਕੇ ਉਹ ਅਦਾਲਤ ਦੇ ਵਿੱਚ ਉਹਦਾ ਕੇਸ ਨਿਊਯਾਰਕ ਦੇ ਵਿੱਚ ਚੱਲਣ ਲੱਗ ਪਿਆ। ਤੇ ਕਿਉਂ ਕਰਕੇ ਵਲਾਇਤ ਦੇ ਵਿੱਚ ਹਿੰਦੂਤਵਾ ਪੱਖੀ ਪ੍ਰਾਈਮ ਮਿਨਿਸਟਰ ਸੀਗੇ ਸੁਨੈਕ, ਉਹਨਾਂ ਨੇ ਕੋਈ ਇਨਕੁਆਇਰੀ ਨਹੀਂ ਕੀਤੀ ਜਿਹੜੇ ਅਵਤਾਰ ਸਿੰਘ ਖੰਡੇ ਨੂੰ ਇੰਡੀਆ ਦੀਆਂ ਏਜੰਸੀਆਂ ਨੇ ਜ਼ਹਿਰ ਦੇ ਕੇ ਮਾਰ ਦਿੱਤਾ ਹੈਗਾ। ਸੋ ਮੇਰਾ ਮਤਲਬ ਹੈ ਕਿ ਸਾਰੇ ਮੁਲਕਾਂ ਦੇ ਵਿੱਚ ਅਸੀਂ ਬੜੀ ਨਿਗਾਹ ਰੱਖ ਰਹੇ ਹਾਂ ਤੇ ਸਾਰੇ ਮੁਲਕ ਜਿੰਨੇ ਵੀ ਆਸਟ੍ਰੇਲੀਆ, ਨਿਊਜ਼ੀਲੈਂਡ, ਬਰਤਾਨੀਆ, ਕੈਨੇਡਾ, ਅਮਰੀਕਾ ਹੈਗੇ ਹੈ, ਇਹ ਬਹੁਤ ਚਿੰਤਕ ਨੇ ਕਿ ਸਿੱਖਾਂ ਦੇ ਉੱਤੇ ਜ਼ਬਰ ਹੋਣਾ ਸ਼ੁਰੂ ਹੋ ਗਿਆ।
ਇੱਕ ਮਾਨ ਸਾਹਿਬ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ, ਕੀ ਤੁਹਾਡੀ ਪਾਰਟੀ ਦੀ ਤਿਆਰੀ ਹੈ ਚੋਣਾਂ ਲੜਨ ਵਾਸਤੇ? ਤੁਸੀਂ ਹਰ ਹਲਕੇ ਤੋਂ ਚੋਣ ਲੜੋਗੇ?
ਸਾਡੀ ਪਾਰਟੀ ਦੀ ਬਹੁਤ ਤਿਆਰੀ ਹੈ ਜੀ, ਪਰ 14 ਸਾਲ ਜਿਹੜੇ ਹੋ ਗਏ ਹੈ ਕਿ ਅਜੇ ਤੱਕ ਇਲੈਕਸ਼ਨ 14 ਸਾਲ ਤੋਂ ਕਰਾਏ ਨਹੀਂ। ਇਹਦਾ ਮਤਲਬ ਹਿੰਦੂਤਵਾ ਦੀ ਸਰਕਾਰ ਨੇ ਸਿੱਖਾਂ ਦੇ ਹੱਕ ਜਿਹੜੇ ਜਮਹੂਰੀਅਤ ਦੇ ਹੈ ਉਹ ਖੋਹ ਲਏ ਹੈ ਤੇ ਸਿੱਖਾਂ ਦੇ ਲਈ ਜਮਹੂਰੀਅਤ ਹੈ ਨਹੀਂ ਹਿੰਦੁਸਤਾਨ ਦੇ ਵਿੱਚ।
ਇੱਕ ਗੱਲ ਹੋਰ ਆ ਮਾਨ ਸਾਹਿਬ, ਜੋ ਸ਼੍ਰੋਮਣੀ ਕਮੇਟੀ ਦੇ ਕਾਬਜ ਸੀ, ਬਾਦਲ ਧੜ ਕਾਮਯਾਬ ਕਾਬਜ ਸੀਗੀ, ਹੁਣ ਉਹਦੇ ਵਿੱਚੋਂ ਜਿਹੜੇ ਦੋ ਫਾੜ ਹੋ ਚੁੱਕੇ, ਬਾਗੀ ਧੜਾ ਅਲੱਗ ਹੋ ਗਿਆ, ਹੁਣ ਬਾਗੀ ਧੜੇ ਨੇ ਮਾਫੀ ਮੰਗ ਲਈ ਆ। ਕੀ ਜੋ ਪਿੱਛੇ ਗਲਤੀਆਂ ਹੋਈਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ, ਬਾਗੀ ਧੜੇ ਨੂੰ ਤੁਸੀਂ ਬਰਾਬਰ ਦਾ ਦੋਸ਼ੀ ਮੰਨਦੇ ਆ ਜਾਂ ਬਾਗੀ ਧੜਾ ਵੱਖਰਾ ਹੋ ਗਿਆ ਤਾਂ ਆਪਦੀ ਸਜ਼ਾ ਮਾਫ ਕਰਾ ਗਿਆ, ਕਿ ਬਰਾਬਰ ਦਾ ਦੋਸ਼ੀ ਆ ਉਹ ਸੁਖਬੀਰ ਬਾਦਲ ਦੇ?
ਹਾਂ, ਉਹ ਜਿਹੜਾ ਉਸ ਨੂੰ ਮਾਫ ਕੀਤਾ, ਇਹ ਸਰਸੇ ਵਾਲੇ ਸਾਧ ਨੂੰ ਤੇ 92 ਲੱਖ ਇਸ਼ਤਿਹਾਰਬਾਜ਼ੀ ਕੀਤੀ ਹੈ, ਉਹ ਵੀ ਵਾਪਸ ਆਏ। ਤੇ ਜਿਹੜੇ ਬਰਗਾੜੀ ਦੇ ਵਿੱਚ ਹੋਇਆ, ਇੱਥੇ ਜਿਹੜੇ ਨਾਲ ਦੇ ਪਿੰਡ ਦੋ ਸਿੰਘ ਮਾਰਤੇ, ਉਹਨਾਂ ਦੇ ਬੰਦੇ ਅਜੇ ਫੜੇ ਨਹੀਂ ਗਏ ਮੁਲਜ਼ਮ, ਤੇ ਉਹਨਾਂ ਦਾ ਅਜੇ ਸਾਨੂੰ ਇਨਸਾਫ ਨਹੀਂ ਮਿਲਿਆ। ਤੇ ਇਹਨਾਂ ਨੂੰ ਇਹ ਵੀ ਪੁੱਛੋ ਕਿ ਤੁਸੀਂ ਮਾਫੀ ਤਾਂ ਮੰਗਣ ਜਾ ਰਹੇ ਹੋ, ਪਰ ਤੁਸੀਂ ਕੀਤਾ ਕੀ ਹੈ, ਇਹਦਾ ਕੌਣ ਭਰੂਗਾ ਜੋ ਕੁਛ ਤੁਸੀਂ ਨੁਕਸਾਨ ਸਿੱਖ ਕੌਮ ਦਾ ਕਰ ਬੈਠੇ ਹੈਗੇ ਹੋ? ਤੇ ਹੁਣ ਤੁਸੀਂ ਕਿਉਂ ਨਹੀਂ ਬੋਲਦੇ ਜਿਹੜਾ ਇਹ ਅਮਰੀਕਾ, ਕੈਨੇਡਾ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਯੂਕੇ ਦੇ ਵਿੱਚ ਸਿੱਖਾਂ ਨੂੰ ਮੋਦੀ ਦੇ ਆਰਡਰ ਦੇ ਨਾਲ ਮਾਰਿਆ ਜਾ ਰਿਹਾ ਹੈ?
ਪਰ 2 ਮਿੰਟ ਬਾਅਦ ਮਾਨ ਸਾਹਿਬ, ਇੱਕ ਗੱਲ ਹੋਰ, ਜੇ ਸੁਖਬੀਰ ਬਾਦਲ ਨੂੰ ਕੱਲ੍ਹ ਨੂੰ ਕਟਹਿਰੇ ਵਿੱਚ ਖੜਾ ਹੋਣਾ ਪੈਂਦਾ, ਤੁਹਾਡੇ ਹਿਸਾਬ ਨਾਲ ਫਿਰ ਜਿਹੜਾ ਬਾਗੀ ਧੜਾ ਉਹਨੂੰ ਵੀ ਕਟਹਿਰੇ ਵਿੱਚ ਖੜਾ ਹੋਣਾ ਚਾਹੀਦਾ?
ਹਾਂ, ਕਸੂਰਵਾਰ ਤਾਂ ਦੋਨੋਂ ਹੀ ਹੈਗੇ ਆ, ਕਿਉਂ ਕਰਕੇ ਇਹ ਹੁਣ ਅੰਤ ਦੇ ਵਿੱਚ ਜਦੋਂ ਉਹਨਾਂ ਤੋਂ ਕੰਮ ਨਹੀਂ ਚੱਲਿਆ ਹੈਗਾ, ਲੋਕਾਂ ਨੇ ਰਿਜੈਕਟ ਕਰਤਾ, ਹੁਣ ਮਾਫੀਆਂ ਤੇ ਆ ਗਏ। ਨਹੀਂ ਤਾਂ ਇਹ ਪਹਿਲਾਂ ਕਿਉਂ ਨਹੀਂ ਮਾਫੀ ਮੰਗੀ ਤੇ ਪਹਿਲਾਂ ਕਿਉਂ ਨਹੀਂ ਇਹ ਪਾਰਟੀ ਤੋਂ ਵਿਦਾਈ ਲਈ ਹੈਗੀ?
ਇੱਕ ਮਾਨ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਤੁਹਾਡੀ ਪਾਰਟੀ ਵਿੱਚੋਂ ਨਿਰਵਿਘਨ ਮੋਰਚਾ ਚੱਲ ਰਿਹਾ ਸੀ, ਉੱਥੇ ਮੋਰਚਾ ਜਾਰੀ ਸੀ, ਤੁਸੀਂ ਕੁਝ ਟਾਈਮ ਬਾਅਦ ਰੋਕ ਦਿੱਤਾ ਗਿਆ ਇਲੈਕਸ਼ਨਾਂ ਕਰਕੇ ਜਾਂ ਕੋਈ ਹੋਰ ਕਾਰਨਾਂ ਕਰਕੇ। ਕੀ ਤੁਹਾਡਾ ਮੋਰਚਾ ਜਾਰੀ ਰਹੂਗਾ ਉਹ ਜਾਂ ਹਜੇ ਸਟੇ ਆ?
ਹਾਂ, ਉਹ ਮੁਲਤਵੀ ਕੀਤਾ ਹੈਗਾ ਤੇ ਹੁਣ ਉਹਨੂੰ ਜਾਰੀ ਰੱਖਾਂਗੇ।